ਸਤਿ ਸ਼੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਹੈ। ਬਾਈ ਕੋਲ ਬਹੁਤ ਸੋਹਣੇ ਪਸ਼ੂ, ਤਿੰਨ ਪਸ਼ੂ, ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ।
ਅੱਜ ਵੀਰ ਜਾਨਵਰ ਤਿੰਨ ਕੁ ਵਿਖਾਉਣੇ, ਪਰ ਚੰਗੇ ਤੋਹਫੇ ਆ।
ਠੀਕ ਹੈ ਜੀ।
ਨੀਲੀ ਰਾਵੀ ਦੀ ਝੋਟੀ, ਵੱਡੀ ਰਿਕਾਰਡ ਵਾਲੀ ਵੱਡੀ ਝੋਟੀ।
ਠੀਕ ਹੈ ਜੀ।
ਦੂਜਾ ਸੂਆ।
ਖੋਲੋ ਜੀ।
ਤੇ ਚੈਂਪੀਅਨ ਵੱਛੀ ਆ, ਪਰ ਪਹਿਲਾਂ ਜਰਸੀ ਵੱਛੀ ਵਿਖਾਉਣੇ ਆ।
ਵੱਛੀ ਖੋਲਦੀ। ਠੀਕ ਹੈ, ਖੋਲੋ ਜੀ।
ਦੂਜਾ ਸੂਆ ਆ ਵੱਛੀ।
ਹਾਂਜੀ।
ਪਰ ਕੋਈ ਆਪ ਕਹੂ ਮੂੰਹੋਂ ਬੋਲਦੀ ਵੈੜ ਜਰਸੀ।
ਠੀਕ ਹੈ, ਦੇਖੋ ਜੀ ਜਰਸੀ।
ਚੀਜ਼ ਲੱਗਾ ਆ।
ਅਜੇ ਜਰਸੀ ਕਰਾਤੀ, ਜਰਸੀ ਵੱਛੀ ਆਈ ਆ, ਬਹੁਤ ਸਾਫ ਤੇ ਸੁਥਰੀ, ਇਹਨੂੰ ਕਹਿੰਦੇ ਆ ਰਿਕਾਰਡ ਵਾਲੀ ਆ।
ਵੀਰ ਹੁਣ ਕੋਈ 22 ਕਿਲੋ, 21 ਕਿਲੋ ਹੁਣ ਚੱਲਣ ਦੀ ਵਧੀਆ।
ਠੀਕ ਜੀ।
ਤੇ ਇਹ ਆ ਵੀ 27, 28 ਕਿਲੋ ਦੁੱਧ ਭਰਨ ਵਾਲੀ ਵੱਛੀ, ਮੈਲਾ ਮਾਰਨਾ।
ਬਿਲਕੁਲ ਸਹੀ ਗੱਲ।
ਸੂਈ ਆ ਸਾਰੀ।
ਲੈ ਜਾਓ ਵੀਰ, ਲੈ ਜਾਓ ਧਿਆਨ ਨਾਲ।
ਮਗਰ ਵੀ ਵੱਛੀ ਵੀਰ ਜੀ।
ਠੀਕ ਜੀ।
ਜਿਹਨੂੰ ਕਹਿੰਦੇ ਪੂਰੀ ਚੈਂਪੀਅਨ ਵੈੜ।
ਬੱਚਾ ਕੀ ਮਗਰ ਬੱਚਾ?
ਮਗਰੀ ਵੱਛੀ।
ਮਗਰ ਹੀ ਵੱਛੀ ਆ ਗਈ ਆ।
ਮਗਰੀ ਵੱਛੀ।
ਲਓ ਜੀ, ਮਗਰ ਹੀ ਵੱਛੀ ਆ ਗਈ ਆ, ਪੂਰੇ ਥਣ ਕੁਆਲਿਟੀ ਵਾਲੀ ਵੱਛੀ ਆ, ਪੂਰੀ ਸਾਫ ਸੁਥਰੀ।
ਫੁੱਟ ਵੇਖੋ ਕੀ
ਚਵਾ ਪਸਮਾ ਦੀ ਇੱਕ ਨੰਬਰ ਆ ਸਾਰੀ ਵੀਰ। ਵੱਛੀ ਦੂਜਾ ਸੂਆ, ਮੂੰਹ ਛਿੱਗੀ।
ਠੀਕ ਜੀ।
ਤੇ ਜਿਹਨੂੰ ਕਹਿੰਦੇ ਕੁਆਲਿਟੀ ਵਾਲੀ।
ਦੱਸੋ ਭਾਜੀ, ਕੀ ਪ੍ਰਾਈਸ ਦਾ?
ਘਰ 'ਚ ਰੱਖਣ ਵਾਲੀ ਵੈੜ ਆ ਗਏ।
ਪ੍ਰਾਈਸ ਕੀ ਜੇ?
ਮੁੱਲ ਵੀਰ ਜੋ ਮਰਜ਼ੀ ਕਰੀਏ, ਵੱਛੀ ਸਮੇਂ ਦੇ ਹਿਸਾਬ ਨਾਲ ਇੱਕ ਪੰਜ ਦੀ, ਲੱਖ ਦੀ ਹੱਸ ਕੇ ਵਿਕਦੀ ਆ, ਜਿਸ ਤਰ੍ਹਾਂ ਦੀ ਵੈੜ ਆ, ਪਰ ਜਾਇਜ਼ ਭਾਅ 85,000 ਦੀ ਆ।
ਹਾਂਜੀ। ਸਹੀ ਗੱਲ। 85 ਦੀ?
ਚਲੋ ਵੀਰ ਜੀ, 80,000 ਦੀ ਜਾਣ ਦਾਂਗੇ।
ਹਾਂ ਨਾ, 80,000।
ਮੋੜੋ ਜੀ, ਐਨ ਕਰੋ, ਐਨ ਕਰੋ ਜੀ। ਕਰੋ, ਕਰੋ।
ਛੋੜ ਨਹੀਂ ਹੋਣੀ 80,000 ਦੀ।
ਲਓ ਜੀ, 80,000 ਦੀ ਹਾਂ ਨਾ ਵੱਡੀ ਵੱਛੀ ਬਾਈ ਕਹਿੰਦਾ ਦੇ ਦਾਂਗੇ ਤੇ ਫੁੱਲ ਰਿਕਾਰਡ ਵਾਲੀ, ਥੱਬੇ ਦਾ ਲੇਵਾ ਲਈ ਫਿਰਦੀ ਆ ਤੇ ਚੈਂਪੀਅਨ ਆ। ਠੀਕ ਆ ਜੀ।
ਜ਼ਿਆਦਾ ਚੰਗੀ ਸੁਥਰੀ ਵੱਡੀ।
ਓਕੇ ਬਾਈ ਜੀ।
ਝੋਟੀ ਆਈ ਆ ਨੀਲੀ ਰਾਵੀ ਦੀ ਬਾਰਡਰ ਏਰੀਆ ਚੋਂ।
ਹਾਂਜੀ।
ਚੰਗੀ ਝੋਟੀ ਵੱਡੀ ਆ।
ਠੀਕ ਜੀ।
ਤੇ ਦੂਜਾ ਸੂਆ,
ਮੂੰਹ ਛਿੱਗੀ।
ਮੂੰਹ ਛਿੱਗੀ ਆ ਗਈ।
ਪਰ ਦਿਨ ਅੱਠ ਲੈਂਦੀ ਆ, ਪਰ ਜਰਸੀ ਗਾਂ ਵਾਂਗ ਹੀ ਬਣ ਜਾਏਗੀ ਇਹ ਵੀ।
ਵੇਖੋ ਜੀ, ਥੱਬੇ ਦਾ ਲੇਵਾ ਲਈ ਫਿਰਦੀ ਆ, ਅਜੇ ਸੂਈ ਨਹੀਂ ਆ, ਇਹਨੂੰ ਕੋਈ ਟਾਈਮ ਨਹੀਂ ਲੱਗਾ, ਸੂਣ ਵਾਲੀ ਆ।
ਸੂਣ ਵਾਲੀ ਵੀਰ।
ਘੁਮਾ ਦਿਓ ਜੀ।
ਬਹੁਤ ਜ਼ਿਆਦਾ ਸਾਰੀਆਂ ਨਿਸ਼ਾਨੀਆਂ ਪੂਰੀਆਂ, ਦੂਜਾ ਸੂਆ ਵੀਰ, ਘਰ ਚ ਪੂਰੀ ਝੋਟੀ ਸਾਂਭੀ ਭਾਪੇ ਨੇ।
ਪਰ ਵੇਖਿਓ ਕੀ ਚੀਜ਼ ਬਣਦੀ ਥੱਲਿਓਂ।
ਵੇਖੋ ਜੀ, ਜਿਹੜਾ ਬੰਬ ਦੇ ਪੀਸ ਆਖਿਆ ਜਾਂਦਾ ਉਹ ਆਈ।
ਹਾਂਜੀ, ਹਾਂਜੀ।
ਜਿਹਨੂੰ ਕਹਿੰਦੇ ਵੀ ਸਾਰੀ ਚੈਂਪੀਅਨ ਤੇ ਵੱਡੀ ਝੋਟੀ ਕੁਆਲਿਟੀ ਵਾਲੀ ਆ ਵੀਰ।
ਦੱਸੋ ਬਾਈ ਜੀ, ਕੀ ਪ੍ਰਾਈਸ ਦਾ?
ਮੁੱਲ ਵੀਰ ਜੋ ਮਰਜ਼ੀ ਕਰੀਏ, ਝੋਟੀ ਸਮੇਂ ਦੇ ਹਿਸਾਬ ਨਾਲ ਹੈਗੀ ਆ ਇੱਕ 30, 35 ਦੀ, ਪਰ ਉਹ ਜਾਇਜ਼ ਰੇਟ ਕਰਾਂਗੇ।
ਹਾਂ।
ਹਾਂ ਨਾ ਹੀ 1.25 ਲੱਖ ਦੀ।
1.25 ਲੱਖ ਦੀ। ਤਾਂ ਜੇ ਢਿੱਲਾਂ 1.25 ਲੱਖ ਦੀ, ਦੱਸੋ ਬਾਈ ਮਾਨ।
ਜੀ, ਇੱਕ ਵੀਹ ਦੀ।
ਇੱਕ ਵੀਹ ਦੀ।
ਮਾਨ ਕਰਦੇ ਇੱਕ ਵੀਹ।
ਲਓ ਜੀ, ਇੱਕ ਵੀਹ ਦੀ ਜਾਣ ਦੋ। ਵੇਖੋ ਜੀ, ਥਣ ਕੁਆਲਿਟੀ ਦਾ ਪੂਰਾ ਖਿੱਚਣਾ ਅਜੇ ਤੇ ਵੱਡੀ ਮੈਂਹ ਜਿਹਨੂੰ ਕਹਿੰਦੇ, ਇੱਕ ਵੀਹ ਦੀ ਜਾਣ ਦੋ ਜੀ।
ਬਾਲ ਜੋੜੇ ਵੀਰ ਜੀ ਇਹਦੇ।
ਠੀਕ ਆ ਬਾਈ ਜੀ।
ਝੋਟੀ ਆ ਸਾਰੀ।
ਦੱਸੋ ਜੀ ਅੱਗੇ।
ਵੀਰ ਜੀ, 30 ਕਿਲੋ ਗਰੰਟੀ ਨਾਲ ਦੁੱਧ ਦਿੰਦੀ ਆ।
ਆਹ ਦੇਖੋ ਜੀ, ਠੀਕ ਆ ਜੀ।
ਠੰਡ ਏਰੀਏ।